ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪ੍ਰਭਜੋਤ ਕੌਰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਪਲੀਜ਼ ਸਾਡੀਆਂ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜੋ ਵੀ ਅਸੀਂ ਤੁਹਾਡੇ ਲਈ ਵੀਡੀਓ ਅਪਲੋਡ ਕਰਦੇ ਹਾਂ, ਉਹਨੂੰ ਸਕਿਪ ਕਰਕੇ ਨਾ ਦੇਖਿਆ ਕਰੋ, ਕਿਉਂਕਿ ਜੋ ਵੀ ਵੀਡੀਓ ਅਸੀਂ ਲੈ ਕੇ ਆਉਂਦੇ ਹਾਂ, ਉਸ ਵੀਡੀਓ ਦੇ ਵਿੱਚ ਸਾਰੇ ਫੈਬਰਿਕ ਬਾਰੇ ਨੌਲੇਜ ਦਿੱਤੀ ਹੁੰਦੀ ਹੈ, ਕੀ ਉਹਨਾਂ ਦੇ ਪ੍ਰਾਈਸ ਨੇ ਉਹ ਮੈਂਸ਼ਨ ਕੀਤੇ ਹੁੰਦੇ ਨੇ, ਜੋ ਵੀ ਫੈਬਰਿਕ ਆ, ਜੋ ਸੂਟ ਸਾਡੇ ਨੇ ਵਿਦ ਲਾਈਨਿੰਗ ਬਣ ਰਹੇ ਨੇ ਜਾਂ ਵਿਦਆਊਟ ਲਾਈਨਿੰਗ ਬਣ ਰਹੇ ਨੇ। ਜਦੋਂ ਤੁਸੀਂ ਵੀਡੀਓ ਸਕਿਪ ਕਰਕੇ ਦੇਖਦੇ ਹੋ ਤਾਂ ਤੁਹਾਨੂੰ ਫਿਰ ਕੁਝ ਪਤਾ ਨਹੀਂ ਲੱਗਦਾ ਤੇ ਫਿਰ ਕਾਫੀ ਭੈਣਾਂ ਦੇ ਕਮੈਂਟ ਆਉਂਦੇ ਨੇ, ਦੀਦੀ ਇਹ ਫੈਬਰਿਕ ਕੀ ਹੈ, ਇਹ ਸੂਟ ਕਿਵੇਂ ਬਣੇਗਾ, ਇਹ ਸੂਟ ਦੀ ਕੀ ਰੇਂਜ ਹੈ। ਤੇ ਪਲੀਜ਼ ਵੀਡੀਓ ਸਕਿਪ ਨਾ ਕਰਿਆ ਕਰੋ। ਤੇ ਅੱਜ ਬਹੁਤ ਹੀ ਪਿਆਰੀ ਕਲੈਕਸ਼ਨ ਲੈ ਕੇ ਆ ਰਹੇ ਹਾਂ। ਸਾਡੀ ਭੈਣ ਦੇ ਸੂਟ ਜਾ ਰਹੇ ਸੀ USA ਬਣ ਕੇ ਤੇ ਅਸੀਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਜਾਏ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੱਸਦਾ, ਸਕਰੀਨ ਦੇ ਉੱਪਰ ਹੀ ਤੁਹਾਨੂੰ ਮੇਰਾ WhatsApp number show ਹੋ ਰਿਹਾ। ਅਗਰ ਤੁਸੀਂ ਐਵੇਂ ਦੇ ਕੋਈ ਸੂਟ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਪਲੀਜ਼ ਮੈਨੂੰ WhatsApp ਕਾਲ ਹੀ ਲਾਇਓ, WhatsApp ਤੇ ਮੈਸੇਜ ਕਰਿਓ ਤੇ ਤੁਹਾਡੇ ਮੈਸੇਜ ਦਾ ਜ਼ਰੂਰ ਰਿਪਲਾਈ ਆਏਗਾ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ ਆਪਣੇ ਫਰਸਟ ਸੂਟ ਤੋਂ। ਬਹੁਤ ਹੀ ਪਿਆਰੇ ਸੂਟ ਨੇ ਜੀ, ਬਹੁਤ ਹੀ ਜ਼ਿਆਦਾ ਸੋਹਣੇ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਇਹ ਆਪਾਂ ਬਾਂਦਨੀ ਸੌਫਟ ਔਰਗੈਂਜਾ ਦੇ ਵਿੱਚ ਸੂਟ ਰੈਡੀ ਕੀਤਾ ਜੀ ਉਹਨਾਂ ਦਾ। ਬਹੁਤ ਹੀ ਪਿਆਰਾ ਕਲਰ ਹੈ ਜੀ, ਲਾਈਟ ਪਿਸਤਾ ਜਿਹਾ ਕਲਰ ਹੈ ਤੇ ਇਹਨੂੰ ਆਪਾਂ ਨੇ ਕੁਝ ਇਸ ਤਰ੍ਹਾਂ ਰੈਡੀ ਕੀਤਾ। ਦੇਖੋ ਜੀ, ਘੇਰੇ ਤੇ ਔਰ ਚਾਕਾਂ ਤੇ ਤੁਹਾਨੂੰ ਕਟ ਵਰਕ ਮਿਲੇਗਾ ਮਹਿਰੂਨ ਕਲਰ ਦਾ। ਬਹੁਤ ਹੀ ਸੋਹਣਾ ਕਲਰ ਲੱਗ ਰਿਹਾ, ਬਹੁਤ ਜ਼ਿਆਦਾ ਉੱਠ ਕੇ ਆ ਰਿਹਾ ਜੀ ਇਹਦੇ ਉੱਪਰ ਕਲਰ। ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਇਹ ਸੌਫਟ ਔਰਗੈਂਜਾ ਜੀ, ਬਾਂਦਨੀ ਦੇ ਵਿੱਚ ਬਹੁਤ ਜ਼ਿਆਦਾ ਸੌਫਟ ਹੈ। ਤੇ ਇਹਦੇ ਨੀਚੇ ਆਪਾਂ ਜਿਹੜੀ ਲਾਈਨਿੰਗ ਦਿੱਤੀ ਹੈ ਜੀ, ਟਾਫਟਾ ਲਾਈਨਿੰਗ ਆ। ਇਹ ਆਪਾਂ ਡਾਈ ਕਰਵਾ ਕੇ ਲਾਉਂਦੇ ਆ, ਬਿਲਕੁਲ ਵੀ ਕਲਰ ਵਗੈਰਾ ਨਹੀਂ ਜਾਂਦਾ ਤੇ ਬਹੁਤ ਸੋਹਣਾ ਕਲਰ ਹੈ, ਸੌਫਟ ਹੈ ਜੀ। ਕਾਫੀ ਭੈਣਾਂ ਦੇ ਕਮੈਂਟ ਹੁੰਦੇ ਨੇ, ਦੀਦੀ ਜਿਹੜਾ ਬਾਂਦਨੀ ਵਾਲਾ ਪ੍ਰਿੰਟ ਹੈ ਔਰਗੈਂਜਾ, ਇਹ ਹਾਰਡ ਨਾ ਹੋਵੇ। ਨਹੀਂ ਜੀ, ਦੇਖੋ ਤੁਸੀਂ ਫੀਲ ਕਰ ਸਕਦੇ ਹੋ, ਬਿਲਕੁਲ ਸੌਫਟ ਫੈਬਰਿਕ ਹੈ ਇਹ। ਅਗਰ ਤੁਸੀਂ ਇਹਨੂੰ ਇਸ ਤਰ੍ਹਾਂ ਡਿਜ਼ਾਈਨ ਕਰਵਾਉਣਾ, ਕਟ ਵਰਕ ਕਰਵਾਉਣਾ, ਨਾਲੇ ਤਾਂ ਇਹ ਸਿੰਪਲ ਬਣ ਜਾਏਗਾ, ਨਾਲੇ ਬਹੁਤ ਹੀ ਪਿਆਰਾ ਲੱਗਦਾ ਜੀ। ਤੇ ਲਓ ਜੀ, ਇਹ ਆਏਗਾ ਜੀ ਕਟ ਵਰਕ ਘੇਰੇ ਤੇ ਚਾਕਾਂ ਤੇ। ਤੇ ਇੱਧਰ ਆਪਾਂ ਨੇ ਨੈਕ ਦਾ ਡਿਜ਼ਾਈਨ ਕੀਤਾ ਜੀ ਪੋਟਲੀ ਬਟਨ ਲਗਾ ਕੇ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਬਾਜੂ ਦੇ ਉੱਪਰ ਵੀ ਆਪਾਂ ਨੇ ਕਟ ਵਰਕ ਕੀਤਾ ਹੋਇਆ। ਬਹੁਤ ਪਿਆਰਾ ਸੂਟ ਬਣਿਆ ਜੀ, ਬਿਲਕੁਲ ਸਿੰਪਲ, ਦੇਖਣ ਨੂੰ ਸਿੰਪਲ ਹੈ ਪਰ ਬਹੁਤ ਸੋਹਣਾ ਲੱਗਦਾ ਜੀ, ਬਹੁਤ ਹੀ ਪਿਆਰਾ। ਤੇ ਸੇਮ ਕਲਰ ਸਾਡੇ ਕੋਲ ਤੁਹਾਨੂੰ ਮਿਲ ਜਾਏਗਾ। ਅਗਰ ਤੁਸੀਂ ਬਿਨਾਂ ਸਟਿਚਿੰਗ ਤੋਂ ਲੈਣਾ ਚਾਹੁੰਦੇ ਹੋ, ਬਿਨਾਂ ਸਟਿਚਿੰਗ ਤੋਂ ਲੈ ਸਕਦੇ ਹੋ। ਅਗਰ ਤੁਸੀਂ ਸਟਿਚਿੰਗ ਦੇ ਨਾਲ ਬਾਏ ਕਰਨਾ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਬਾਏ ਕਰ ਸਕਦੇ ਹੋ। ਮੈਂ ਖੁਦ ਵੀ ਬਾਂਦਨੀ ਦਾ ਵੇਅਰ ਕੀਤਾ ਹੋਇਆ, ਕਿਉਂਕਿ ਕਾਫੀ ਭੈਣਾਂ ਦੇ ਕਮੈਂਟ ਸੀ, ਦੀਦੀ ਬਾਂਦਨੀ ਪ੍ਰਿੰਟ ਸਾਨੂੰ ਬਹੁਤ ਵਧੀਆ ਲੱਗਦਾ ਤੇ ਤੁਸੀਂ ਸਾਡੇ ਲਈ ਬਾਂਦਨੀ ਵਾਲੇ ਸੂਟ ਜਦੋਂ ਵੀ ਲੈ ਕੇ ਆਉਂਦੇ ਹੋ, ਵੀਡੀਓ ਜ਼ਰੂਰ ਅਪਲੋਡ ਕਰਿਆ ਕਰੋ ਜਦੋਂ ਤੁਹਾਡੇ ਸਟਿਚ ਹੁੰਦੇ ਨੇ। ਤੇ ਲਓ ਜੀ, ਕੁਝ ਆਪਾਂ ਨੇ ਇਸ ਤਰ੍ਹਾਂ ਰੈਡੀ ਕੀਤਾ ਹੋਇਆ, ਬਹੁਤ ਹੀ ਪਿਆਰਾ ਬਣਿਆ ਹੋਇਆ। ਤੇ ਇਹਦੇ ਨਾਲ ਆਪਾਂ ਨੇ ਜੀ ਸਿੰਪਲ ਬਾਟਮ ਬਣਾਈ ਹੈ, ਬਹੁਤ ਪਿਆਰੀ। ਉਹਨਾਂ ਨੇ ਕੁੰਦਿਆਂ ਵਾਲੀ ਬਾਟਮ ਬਣਵਾਈ ਹੈ। ਅਗਰ ਤੁਸੀਂ ਸਟ੍ਰੇਟ ਬਾਟਮ ਬਣਵਾਉਣਾ ਚਾਹੁੰਦੇ ਹੋ, ਤੁਸੀਂ ਟਰਾਊਜ਼ਰ ਬਣਵਾਉਣਾ ਚਾਹੁੰਦੇ ਹੋ, ਤੁਸੀਂ ਸ਼ਰਾਰਾ ਗਰਾਰਾ ਬਣਾਉਣਾ ਚਾਹੁੰਦੇ ਹੋ, ਹਰ ਇੱਕ ਤਰ੍ਹਾਂ ਦੀ ਸਾਡੇ ਕੋਲ ਸਟਿਚਿੰਗ ਹੈ ਜੀ, ਤੁਸੀਂ ਕਰਵਾ ਸਕਦੇ ਹੋ।
ਤੇ ਲਓ ਜੀ, ਇਹਦੇ ਨਾਲ ਆਪਾਂ ਨੇ ਦੁਪੱਟਾ ਰੱਖਿਆ ਜੀ ਪਿਓਰ ਔਰਗੈਂਜ਼ਾ ਦਾ, ਬਹੁਤ ਸੋਹਣਾ, ਜੋ ਕਿ ਇਹਦੀ ਲੁੱਕ ਹੋਰ ਵੀ ਜ਼ਿਆਦਾ ਸੋਹਣੀ ਆਏਗੀ। ਤੇ ਇਹਨੂੰ ਆਪਾਂ ਨੇ ਟਾਈ ਐਂਡ ਡਾਈ ਕੀਤਾ ਹੋਇਆ, ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ ਜੀ। ਅਗਰ ਤੁਸੀਂ ਸੇਮ ਦੁਪੱਟਾ ਡਾਈ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਦਿਓ। ਅਗਰ ਤੁਸੀਂ ਵਿਦਆਊਟ ਦੁਪੱਟਾ ਸੂਟ ਬਾਏ ਕਰਨਾ, ਵਿਦਆਊਟ ਦੁਪੱਟਾ ਵੀ ਸੂਟ ਬਾਏ ਕਰ ਸਕਦੇ ਹੋ। ਲਓ ਜੀ, ਆ ਗਿਆ ਆਪਣਾ ਫਸਟ ਸੂਟ, ਬਹੁਤ ਹੀ ਪਿਆਰਾ। ਤੇ ਲਓ ਜੀ, ਸਕਰੀਨ ਦੇ ਉੱਪਰ ਤੁਹਾਨੂੰ WhatsApp number show ਹੋ ਰਿਹਾ, ਫਿਰ ਵੀ ਤੁਹਾਨੂੰ ਕੋਈ ਜੇ ਸੂਟ ਦੇ ਰਿਲੇਟਡ ਕੁਝ ਜਾਣਕਾਰੀ ਲੈਣੀ ਹੈ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਇਹ ਆ ਗਿਆ ਜੀ ਆਪਣਾ ਫਸਟ ਸੂਟ। ਤੇ ਹੁਣ ਆਪਾਂ ਜਾਂਦੇ ਹਾਂ ਜੀ ਨੈਕਸਟ ਵੱਲ। ਨੈਕਸਟ ਸੂਟ ਵੀ ਬਹੁਤ ਹੀ ਪਿਆਰਾ ਰੈਡੀ ਕੀਤਾ ਜੀ ਆਪਾਂ ਨੇ, ਤੇ ਇਹਨਾਂ ਦਾ ਸਵੇਰੇ ਕੋਰੀਅਰ ਜਾਣਾ ਤੇ ਟਾਈਮ ਹੋ ਗਿਆ ਜੀ 10-11 ਵਜੇ ਦਾ, ਤੇ ਅਸੀਂ ਵੀਡੀਓ ਸ਼ੂਟ ਕਰ ਰਹੇ ਹਾਂ। ਤੇ ਲਓ ਜੀ, ਨੈਕਸਟ ਆ ਗਿਆ ਜੀ ਜਾਰਜਟ ਦੇ ਉੱਪਰ ਆਪਾਂ ਨੇ ਰੈਡੀ ਕੀਤਾ। ਕਲਰ ਬਹੁਤ ਹੀ ਪਿਆਰਾ ਜੀ, ਪੀਚ ਪਿੰਕ ਜਿਹਾ ਕਲਰ ਹੈ, ਦੇਖ ਸਕਦੇ ਹੋ। ਲਓ ਜੀ, ਚੈੱਕ ਕਰੋ ਜੀ, ਇਧਰ ਆਪਾਂ ਫੋਰ ਸਾਈਡ ਘੇਰੇ ਦੇ ਉੱਪਰ ਆਪਾਂ ਦੋਨੋਂ ਕੋਰਨਰ ਤੇ ਫਲਾਵਰ ਦਿੱਤੇ ਹੋਏ ਨੇ। ਬਹੁਤ ਪਿਆਰਾ ਵਰਕ, ਨੀਟ ਐਂਡ ਕਲੀਨ ਕੰਮ ਮਿਲੇਗਾ ਜੀ ਤੁਹਾਨੂੰ। ਇਹ ਸਾਰਾ ਆਪਾਂ ਮਸ਼ੀਨ ਵਰਕ ਹੈ, ਮਸ਼ੀਨ ਦਾ ਕੰਮ ਕੀਤਾ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਕਲਰ ਬਹੁਤ ਹੀ ਪਿਆਰੇ ਨੇ, ਬਹੁਤ ਸੋਹਣੇ ਕਲਰ ਲੱਗ ਰਹੇ ਨੇ। ਲਓ ਜੀ, ਦੋਨਾਂ ਚਾਕਾਂ ਦੇ ਉੱਪਰ ਤੁਹਾਨੂੰ ਕੰਮ ਮਿਲੇਗਾ ਬਹੁਤ ਜ਼ਿਆਦਾ ਸੋਹਣਾ, ਤੇ ਚਾਕਾਂ ਦੇ ਉੱਪਰ ਆਪਾਂ ਨਾਲ ਲੇਸਸ ਦਾ ਡਿਜ਼ਾਈਨ ਕੀਤਾ ਹੋਇਆ। ਤੇ ਇਹਦੇ ਨੀਚੇ ਵੀ ਜਿਹੜੀ ਆਪਾਂ ਲਾਈਨਿੰਗ ਦਿੱਤੀ ਹੈ ਜੀ, ਟਾਫਟਾ ਲਾਈਨਿੰਗ ਲਗਾਈ ਹੋਈ ਹੈ। ਬਹੁਤ ਸੋਹਣਾ ਫੈਬਰਿਕ ਹੈ, ਬਹੁਤ ਹੀ ਪਿਆਰਾ ਸੂਟ ਬਣਿਆ ਜੀ। ਤੇ ਨੈਕ ਨੂੰ ਆਪਾਂ ਨੇ ਕੁਝ ਇਸ ਤਰ੍ਹਾਂ ਡਿਜ਼ਾਈਨ ਕੀਤਾ, ਬਟਨ ਲਗਾ ਕੇ, ਬਹੁਤ ਹੀ ਪਿਆਰਾ ਲੱਗ ਰਿਹਾ। ਜਿਹੜੀਆਂ ਭੈਣਾਂ ਵਰਕ ਨਹੀਂ ਕਰਵਾਉਣਾ ਚਾਹੁੰਦੀਆਂ, ਤੁਸੀਂ ਇਹਨੂੰ ਸੂਟ ਨੂੰ ਸਿੰਪਲ ਬਣਵਾਉਣਾ ਚਾਹੁੰਦੇ ਹੋ, ਤੁਸੀਂ ਲੇਸਸ ਦਾ ਡਿਜ਼ਾਈਨ ਕਰਵਾ ਸਕਦੇ ਹੋ। ਤੇ ਲਓ ਜੀ, ਇਧਰ ਬਾਜ਼ੂ ਦੇ ਉੱਪਰ ਵਰਕ ਆਏਗਾ, ਬਹੁਤ ਹੀ ਪਿਆਰਾ, ਬਹੁਤ ਸੋਹਣੇ ਕਲਰ ਲੱਗ ਰਹੇ ਜੀ, ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ ਜੀ। ਲਓ ਜੀ, ਆ ਗਿਆ ਦੂਸਰਾ ਬਾਜ਼ੂ, ਬਹੁਤ ਸੋਹਣਾ ਕਲਰ ਹੈ ਜੀ। ਲਓ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ। ਤੁਸੀਂ ਸੇਮ ਕਲਰ ਤੇ ਬਣਵਾਉਣਾ ਚਾਹੁੰਦੇ ਹੋ, ਤੁਸੀਂ ਕਿਸੇ ਹੋਰ ਕਲਰ ਤੇ ਬਣਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਲਓ ਜੀ, ਇਹ ਰਹੇਗੀ ਜੀ ਇਹਦੇ ਨਾਲ ਬਾਟਮ, ਤੇ ਇਹਦੇ ਨਾਲ ਆਪਾਂ ਨੇ ਦੁਪੱਟਾ ਰੱਖਿਆ ਜੀ ਪਿਓਰ ਸ਼ਿਫੋਨ ਦਾ, ਬਹੁਤ ਪਿਆਰਾ ਰੈਡੀ ਹੋਇਆ। ਇਹ ਵੀ ਆਪਾਂ ਨੇ ਲੇਸਸ ਦਾ ਡਿਜ਼ਾਈਨ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਹ ਦੁਪੱਟਾ ਪ੍ਰੋਪਰ ਤੁਹਾਡੇ ਸਿਰ ਤੇ ਟਿਕੇਗਾ ਜੀ। ਕਾਫੀ ਭੈਣਾਂ ਪੁੱਛਦੀਆਂ ਹੁੰਦੀਆਂ, ਦੀਦੀ ਦੁਪੱਟਾ ਸਾਡੇ ਸਿਰ ਤੇ ਟਿਕੇ, ਤੇ ਇਹ ਦੁਪੱਟਾ ਪ੍ਰੋਪਰ ਤੁਹਾਡੇ ਸਿਰ ਤੇ ਟਿਕੇਗਾ ਜੀ। ਬਹੁਤ ਹੀ ਪਿਆਰਾ ਰੈਡੀ ਹੋਇਆ ਜੀ ਦੁਪੱਟਾ ਸਾਡਾ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਨੈਕਸਟ। ਨੈਕਸਟ ਵੀ ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ। ਲਓ ਜੀ, ਨੈਕਸਟ ਆਪਾਂ ਨੇ ਕੀਤਾ ਜੀ ਔਰਗੈਂਜ਼ਾ ਬਰਬਰੀ ਦੇ ਉੱਪਰ, ਬਹੁਤ ਪਿਆਰਾ ਕਲਰ ਹੈ। ਇਹ ਕਲਰ ਹੁਣ ਤੁਹਾਨੂੰ ਨਹੀਂ ਮਿਲਣਾ, ਇਹ ਕਲਰ ਸਾਰੇ ਆਪਣੇ ਸੋਲਡ ਹੋ ਚੁੱਕੇ ਨੇ। ਉਹਨਾਂ ਨੇ ਕੁਝ ਸਿੰਪਲ ਸੂਟ ਵੀ ਮੰਗਵਾਏ ਸੀ ਤੇ ਅਸੀਂ ਉਹਨਾਂ ਨੂੰ ਸਿੰਪਲ ਭੇਜ ਰਹੇ ਹਾਂ ਜੀ ਬਣਾ ਕੇ। ਲਓ ਜੀ, ਇੱਧਰ ਆਪਾਂ ਸੈਂਟਰ ਪੈਨਲ ਦਿੱਤੇ ਹੋਏ ਨੇ, ਲੇਸਸ ਦਾ ਡਿਜ਼ਾਈਨ ਕੀਤਾ ਹੋਇਆ, ਬਹੁਤ ਹੀ ਪਿਆਰਾ ਲੱਗ ਰਿਹਾ। ਚਾਕਾਂ ਦੇ ਉੱਪਰ ਵੀ ਆਪਾਂ ਨੇ ਲੇਸਸ ਦਾ ਡਿਜ਼ਾਈਨ ਕੀਤਾ ਹੋਇਆ ਜੀ। ਕਲਰ ਬਹੁਤ ਪਿਆਰਾ, ਨਾ ਜ਼ਿਆਦਾ ਡਾਰਕ ਹੈ ਨਾ ਜ਼ਿਆਦਾ ਲਾਈਟ ਹੈ। ਤੇ ਨੈਕ ਦੇ ਵੀ ਉੱਪਰ ਤੁਹਾਨੂੰ ਲੇਸ ਦਾ ਡਿਜ਼ਾਈਨ ਮਿਲੇਗਾ ਜੀ।
ਤੇ ਲਓ ਜੀ, ਬਾਜ਼ੂ ਵੀ ਬਹੁਤ ਹੀ ਪਿਆਰੇ ਬਣੇ ਹੋਏ ਨੇ। ਤੇ ਇਹਦੇ ਨਾਲ ਰਹੇਗੀ ਜੀ ਪਲੇਨ, ਆਪਾਂ ਨੇ ਟਰਾਊਜ਼ਰ ਰੈਡੀ ਕੀਤਾ ਜੀ ਇਹਦੇ ਨਾਲ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਟਰਾਊਜ਼ਰ ਰੈਡੀ ਹੋਇਆ, ਬਹੁਤ ਸੋਹਣਾ ਕਲਰ ਹੈ ਜੀ। ਇਹਦੇ ਵਿੱਚ ਇੱਕ ਕਲਰ ਆਪਣੇ ਕੋਲ ਨੇਵੀ ਬਲੂ ਕਲਰ ਪਿਆ, ਪਰ ਇਹ ਕਲਰ ਵਾਈਨ ਕਲਰ ਨਹੀਂ ਹੈਗਾ। ਇਹਦੇ ਨਾਲ ਵੀ ਆਪਾਂ ਦੁਪੱਟਾ ਰੱਖਿਆ ਜੀ ਟਾਈ ਐਂਡ ਡਾਈ the, pure chiffon ਦਾ, ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਜੀ। ਲਓ ਜੀ, ਦੇਖੋ ਜੀ ਕਿੰਨਾ ਪਿਆਰਾ ਦੁਪੱਟਾ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਤੁਸੀਂ ਇਹ ਸੇਮ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਅਗਰ ਤੁਸੀਂ ਪਲੇਨ ਰੱਖਣਾ ਹੈ, ਤੁਸੀਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਲਓ ਜੀ, ਆ ਗਿਆ ਆਪਣਾ ਨੈਕਸਟ ਸੂਟ। ਲਓ ਜੀ, ਨੈਕਸਟ ਜਿਹੜਾ ਰੈਡੀ ਕੀਤਾ ਉਹ ਵੀ ਆਪਾਂ ਬਰਬਰੀ ਦੇ ਉੱਪਰ ਕੀਤਾ। ਉਹ ਬਰਬਰੀ ਲਾਈਕ ਕਰਦੇ ਸੀ, ਕਹਿੰਦੇ ਬਰਬਰੀ ਦੇ ਉੱਪਰ ਸੂਟ ਬਣਾ ਕੇ ਭੇਜਿਓ। ਇਹ ਵੀ ਕਲਰ ਬਹੁਤ ਪਿਆਰਾ, ਤੁਸੀਂ ਮੇਰੇ ਵੀ ਵੇਅਰ ਕੀਤਾ ਦੇਖਿਆ ਹੋਣਾ, ਮੇਰਾ ਕਲਰ ਹੋਰ ਹੈ, ਇਹ ਕਲਰ ਅਲੱਗ ਹੈ ਜੀ। ਬਹੁਤ ਸੋਹਣਾ ਪੀਚ ਪਿੰਕ ਜਿਹਾ ਕਲਰ ਹੈ। ਲਓ ਜੀ, ਆਪਾਂ ਇਹਨੂੰ ਵੀ ਬਿਲਕੁਲ ਸਿੰਪਲ ਰੈਡੀ ਕੀਤਾ ਜੀ। ਨੈਕ ਦਾ ਡਿਜ਼ਾਈਨ ਕੀਤਾ ਹੋਇਆ ਬਟਨ ਲਗਾ ਕੇ, ਬਹੁਤ ਪਿਆਰਾ ਨੈਕ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਲੱਗ ਰਿਹਾ। ਤੇ ਬਾਜ਼ੂ ਦੇ ਉੱਪਰ ਆਪਾਂ ਨੇ ਲੇਸਸ ਦਾ ਡਿਜ਼ਾਈਨ ਕੀਤਾ ਹੋਇਆ ਤੇ ਚਾਕਾਂ ਤੇ ਵੀ ਤੁਹਾਨੂੰ ਸੇਮ ਹੀ ਲੇਸਿਸ ਦਾ ਡਿਜ਼ਾਈਨ ਮਿਲੇਗਾ ਜੀ। ਨੀਚੇ ਆਪਾਂ ਜਿਹੜੀ ਲਾਈਨਿੰਗ ਲਗਾਈ ਹੈ ਜੀ, ਟਾਫਟਾ ਲਗਾਈ। ਜਿੰਨੇ ਅਸੀਂ ਸੂਟ ਅੱਜ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹਨਾਂ ਦੇ ਨੀਚੇ ਲਾਈਨਿੰਗ ਲੱਗੀ ਹੈ ਜੀ, ਟਾਫਟਾ ਲਾਈਨਿੰਗ ਲੱਗੀ ਹੋਈ ਹੈ। ਲਓ ਜੀ, ਇਹ ਰਹੇਗੀ ਇਹਦੇ ਨਾਲ ਬਾਟਮ ਤੇ ਦੁਪੱਟਾ ਇਹਦੇ ਨਾਲ ਵੀ ਆਪਾਂ ਨੇ ਪਿਓਰ ਸ਼ਿਫੋਨ ਦਾ ਕੀਤਾ ਕਿ ਪ੍ਰੋਪਰ ਸਿਰ ਤੇ ਟਿਕਦੇ ਨੇ ਜੀ ਇਹ ਦੁਪੱਟੇ। ਇਹ ਵੀ ਆਪਾਂ ਨੇ ਟਾਈ ਐਂਡ ਡਾਈ ਕੀਤਾ ਜੀ, ਫੋਰ ਸਾਈਡ ਹਲਕਾ ਹਲਕਾ, ਬਹੁਤ ਸੋਹਣਾ ਜੀ ਦੁਪੱਟਾ ਵੀ। ਲਓ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਬਣਿਆ ਹੋਇਆ ਦੁਪੱਟਾ, ਦੇਖੋ ਬਹੁਤ ਸੋਹਣੇ ਕਲਰ ਨੇ, ਉੱਠ ਕੇ ਆ ਰਹੇ ਨੇ ਜੀ ਕਲਰ। ਮੈਂ ਤੁਹਾਨੂੰ ਦੁਪੱਟੇ ਖੋਲ ਕੇ ਇਸ ਕਰਕੇ ਦਿਖਾਨੀ ਆ ਕਿ ਤੁਹਾਨੂੰ ਡਿਜ਼ਾਈਨ ਤੁਸੀਂ ਇਹ ਚੋਂ ਸਿਲੈਕਟ ਕਰ ਸਕੋ। ਅਗਰ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਸਾਨੂੰ ਤੁਸੀਂ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਇਹਨਾਂ ਸੂਟਾਂ ਦੇ ਨਾਲ ਫਿਰ ਮੈਂ ਤੁਹਾਨੂੰ ਦੂਸਰਾ ਸੂਟ ਦਿਖਾਨੀ ਆ। ਇਹਨਾਂ ਦੇ ਹਸਬੰਡ ਦੀਆਂ ਪੱਗਾਂ ਵੀ ਜਾ ਰਹੀਆਂ ਨੇ ਨਾਲ, ਮੈਚਿੰਗ ਕਰਕੇ ਆਪਾਂ ਪੱਗਾਂ ਵੀ ਭੇਜ ਰਹੇ ਹਾਂ, ਠੀਕ ਹੈ ਜੀ। ਉਹ ਜਿਹੜੇ ਪਹਿਲਾਂ ਮੈਂ ਦੋ ਸੂਟ ਦਿਖਾਏ ਨੇ, ਉਹਨਾਂ ਦੇ ਨਾਲ ਪੱਗਾਂ ਜਾ ਰਹੀਆਂ ਨੇ। ਚਲੋ ਜੀ, ਨੈਕਸਟ ਆ ਗਿਆ ਜੀ ਬਹੁਤ ਹੀ ਪਿਆਰਾ ਸੂਟ, ਹੈਵੀ ਰੈਡੀ ਕੀਤਾ ਜੀ ਆਪਾਂ ਨੇ ਪਿਓਰ ਕਰੇਪ ਦੇ ਉੱਪਰ। ਕਲਰ ਬਹੁਤ ਪਿਆਰਾ ਬਣਿਆ ਜੀ। ਲਓ ਜੀ, ਬਹੁਤ ਪਿਆਰਾ ਹੀ ਸੂਟ ਬਣਿਆ, ਦੇਖੋ ਘੇਰੇ ਦੇ ਉੱਪਰ ਆਪਾਂ ਨੇ ਕੰਮ ਕੀਤਾ ਹੋਇਆ ਜੀ, ਦਬਕਾ ਤੇ ਦਰਦੋਜੀ ਦਾ ਕੰਮ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਔਰ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ, ਨੀਟ ਐਂਡ ਕਲੀਨ ਕੰਮ ਮਿਲੇਗਾ ਜੀ ਤੁਹਾਨੂੰ। ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਲੱਗ ਰਿਹਾ। ਔਰ ਪੂਰੀ ਸ਼ਰਟ ਦੇ ਵਿੱਚ ਬੂਟੀ ਦਿੱਤੀ ਹੋਈ ਹੈ। ਲਓ ਜੀ, ਇਹ ਪਿਓਰ ਕਰੇਪ ਤੇ ਰੈਡੀ ਕੀਤਾ, ਤੁਸੀਂ ਸੈਮੀ ਤੇ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸੈਮੀ ਤੇ ਵੀ ਕਰਵਾ ਸਕਦੇ ਹੋ। ਤੇ ਇੱਧਰ ਆ ਗਿਆ ਜੀ ਬਾਜੂ ਦੇ ਉੱਪਰ ਕੰਮ ਕੀਤਾ ਹੋਇਆ, ਦੇਖੋ ਕਿੰਨਾ ਪਿਆਰਾ ਕਲਰ ਹੈ। ਬਹੁਤ ਹੀ ਕਲਰ ਜਿਹੜੇ ਆਪਾਂ ਨੇ ਵਿੱਚ ਲਗਾਏ ਨੇ ਜੀ ਪੀਚ ਪਿੰਕ ਜੇ, ਬਹੁਤ ਉੱਠ ਕੇ ਆ ਰਹੇ ਨੇ। ਜ਼ਿਆਦਾ ਆਪਾਂ ਨੇ ਇਹਦੇ ਵਿੱਚ ਦਬਕਾ ਤੇ ਦਰਦੋਜੀ ਦਾ ਕੰਮ ਕੀਤਾ ਹੋਇਆ ਜੀ, ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਬਹੁਤ ਹੀ ਨੀਟ ਐਂਡ ਕਲੀਨ ਕੰਮ ਮਿਲੇਗਾ ਜੀ ਤੁਹਾਨੂੰ। ਕਾਫੀ ਭੈਣਾਂ ਦੇ ਸਵਾਲ ਹੁੰਦੇ, ਦੀਦੀ ਅਸੀਂ ਥੋੜਾ ਹੈਵੀ ਕੰਮ ਨਹੀਂ ਕਰਵਾਉਣਾ, ਅਸੀਂ ਥੋੜਾ ਲਾਈਟ ਕਰਵਾਉਣਾ। ਇਹ ਤੁਹਾਡੀ ਚੁਆਇਸ ਹੈ, ਅਗਰ ਤੁਸੀਂ ਇਹ ਦਬਕਾ ਨਹੀਂ ਲਗਵਾਉਣਾ ਚਾਹੁੰਦੇ ਤੁਸੀਂ ਸਾਨੂੰ ਦੱਸ ਸਕਦੇ ਹੋ। ਲਓ ਜੀ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਬਣਿਆ ਹੋਇਆ ਸੂਟ।
ਤੇ ਪ੍ਰੋਪਰ ਆਪਾਂ ਨੇ ਇਹਨੂੰ ਪੇਸਟਿੰਗ ਪੱਟੀ ਨਾਲ ਰੈਡੀ ਕੀਤਾ। ਦੇਖੋ, ਘੇਰੇ ਔਰ ਚਾਕਾਂ ਦੇ ਉੱਪਰ ਆਪਾਂ ਨੇ ਪੇਸਟਿੰਗ ਪੱਟੀ ਦਿੱਤੀ ਹੋਈ ਹੈ। ਨੀਚੇ ਆਪਾਂ ਜਿਹੜੀ ਲਾਈਨਿੰਗ ਰੱਖੀ ਹੈ ਜੀ, ਉਹ ਟਾਫਟਾ ਲਾਈਨਿੰਗ ਹੈ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ ਜੀ। ਲਓ ਜੀ, ਕੰਮ ਚੈੱਕ ਕਰ ਲਓ ਜੀ ਇੱਕ ਵਾਰੀ ਨੇੜੇ ਤੋਂ। ਬਹੁਤ ਹੀ ਪਿਆਰਾ ਸੂਟ ਹੈ ਜੀ। ਪੂਰੀ ਸ਼ਰਟ ਦੇ ਵਿੱਚ ਬੂਟੀ ਜਾਏਗੀ, ਘੇਰੇ ਦੇ ਉੱਪਰ ਕੰਮ ਕੀਤਾ ਹੋਇਆ ਜੀ ਹੈਵੀ, ਬਾਜੂ ਦੇ ਉੱਪਰ ਹੈਵੀ ਕੰਮ ਮਿਲੇਗਾ ਤੁਹਾਨੂੰ। ਤੇ ਇਹ ਰਹੇਗੀ ਜੀ ਨਾਲ ਇਹਦੇ ਬਾਟਮ। ਬਾਟਮ ਤੇ ਵੀ ਆਪਾਂ ਨੇ ਵਰਕ ਕੰਮ ਕੀਤਾ ਜੀ। ਦੇਖੋ, ਪੌਂਚੇ ਦੇ ਉੱਪਰ ਕੰਮ ਮਿਲੇਗਾ ਤੁਹਾਨੂੰ ਬਹੁਤ ਜ਼ਿਆਦਾ ਸੋਹਣਾ। ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ ਜੀ ਇਹ, ਬਹੁਤ ਹੀ ਪਿਆਰਾ ਬਣਿਆ ਹੋਇਆ ਸੂਟ, ਦੇਖ ਸਕਦੇ ਹੋ ਤੁਸੀਂ। ਤੁਸੀਂ ਸੇਮ ਕਲਰ ਤੇ ਕਰਵਾਉਣਾ ਚਾਹੁੰਦੇ ਹੋ, ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਤੁਸੀਂ ਹੋਰ ਕਲਰ ਸਿਲੈਕਟ ਕਰਨਾ ਚਾਹੁੰਦੇ ਹੋ, ਸਾਨੂੰ ਦੱਸ ਸਕਦੇ ਹੋ। ਐਨੀ ਫੈਬਰਿਕ ਤੇ ਤੁਸੀਂ ਰੈਡੀ ਕਰਵਾ ਸਕਦੇ ਹੋ, ਤੁਸੀਂ ਸਿੰਪਲ ਸੈਮੀ ਕਰੇਪ ਤੇ ਵੀ ਕਰਵਾ ਸਕਦੇ ਹੋ। ਇਹ ਅਸੀਂ ਸੂਟ ਰੈਡੀ ਕੀਤਾ ਜੀ ਪਿਓਰ ਕਰੇਪ ਦੇ ਉੱਪਰ। ਲਓ ਜੀ, ਬਹੁਤ ਪਿਆਰਾ ਕੰਮ ਹੋਇਆ। ਕਸਟਮਰ ਦੀ ਚੁਆਇਸ ਦੇ ਅਕੋਰਡਿੰਗ ਹੀ ਸਾਰਾ ਕੰਮ ਹੋਇਆ, ਕਿਉਂਕਿ ਸਾਡੇ ਭੈਣ ਕਹਿੰਦੇ ਸੀ ਕਿ ਮੈਨੂੰ ਵਿੱਚ ਦਬਕਾ ਜ਼ਿਆਦਾ ਚਾਹੀਦਾ, ਜ਼ਰਦੋਜ਼ੀ ਦਾ ਕੰਮ ਚਾਹੀਦਾ, ਇਸ ਕਰਕੇ ਸਪੈਸ਼ਲ ਉਹਨਾਂ ਦੀ ਚੁਆਇਸ ਦਾ ਹੀ ਕੰਮ ਹੋਇਆ ਹੋਇਆ ਜੀ। ਲਓ ਜੀ, ਇਹ ਆ ਗਈ ਜੀ ਇਹਦੀ ਬਾਟਮ। ਤੇ ਇਹਦੇ ਨਾਲ ਸਪੈਸ਼ਲੀ ਜਿਹੜਾ ਆਪਾਂ ਨੇ ਦੁਪੱਟਾ ਰੈਡੀ ਕੀਤਾ ਜੀ, ਬਹੁਤ ਹੀ ਸੋਹਣਾ, ਤੁਸੀਂ ਦੇਖੋ, ਬਹੁਤ ਪਿਆਰਾ ਦੁਪੱਟਾ ਰੈਡੀ ਹੋਇਆ। ਲਓ ਜੀ, ਪਿਓਰ ਔਰਗੈਂਜਾ ਦਾ ਆਪਾਂ ਨੇ ਦੁਪੱਟਾ ਰੱਖਿਆ, ਫੋਰ ਸਾਈਡ ਆਪਾਂ ਨੇ ਇਹਦੇ ਕੰਮ ਕੀਤਾ ਹੋਇਆ ਹੈਂਡ ਦਾ। ਪ੍ਰੋਪਰ ਤੁਹਾਨੂੰ ਹੈਂਡ ਦਾ ਕੰਮ ਦਿਖ ਰਿਹਾ ਹੋਣਾ। ਬਹੁਤ ਹੀ ਸੋਹਣਾ ਕੰਮ ਹੋਇਆ ਜੀ। ਨੇੜੇ ਤੋਂ ਤੁਸੀਂ ਫਿਨਿਸ਼ਿੰਗ ਚੈੱਕ ਕਰੋ ਕੰਮ ਦੀ, ਬਹੁਤ ਪਿਆਰਾ ਕੰਮ ਕੀਤਾ ਹੋਇਆ ਜੀ। ਤੇ ਪੂਰੇ ਦੁਪੱਟੇ ਦੇ ਵਿੱਚ ਤੁਹਾਨੂੰ ਬੂਟੀ ਮਿਲੇਗੀ ਜੀ। ਫੋਰ ਸਾਈਡ ਆਪਾਂ ਨੇ ਵਰਕ ਕੀਤਾ ਹੋਇਆ ਜੀ। ਲਓ ਜੀ, ਬਹੁਤ ਹੀ ਪਿਆਰਾ ਸੂਟ ਬਣਿਆ, ਬਹੁਤ ਹੀ ਸੋਹਣਾ ਲੱਗ ਰਿਹਾ। ਇਹਨੂੰ ਤੁਸੀਂ ਐਨੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਜਿਹੜਾ ਤੁਹਾਨੂੰ ਸਾਡਾ ਇੱਕ ਕੰਮ ਮਿਲੇਗਾ ਜੀ, ਇੱਕ ਨੰਬਰ ਮਿਲੇਗਾ, ਤੁਸੀਂ ਟੈਨਸ਼ਨ ਫ੍ਰੀ ਹੋ ਕੇ ਸਾਨੂੰ ਆਰਡਰ ਦੇ ਸਕਦੇ ਹੋ। ਚੁਆਇਸ ਤੁਹਾਡੀ ਰਹੇਗੀ। ਅਗਰ ਤੁਹਾਨੂੰ ਨਹੀਂ ਚੁਆਇਸ ਦਾ ਕੁਝ ਪਤਾ ਲੱਗ ਰਿਹਾ, ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਅਸੀਂ ਐਵੇਂ ਦਾ ਲਾਈਕ ਕਰਦੇ ਹਾਂ, ਅਸੀਂ ਤੁਹਾਨੂੰ ਸੇਮ ਬਣਵਾ ਕੇ ਦੇਵਾਂਗੇ ਜੀ। ਲਓ ਜੀ, ਕੰਮ ਚੈੱਕ ਕਰੋ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਜੀ। ਦੁਪੱਟਾ ਚੁਆਇਸ ਤੁਹਾਡੀ ਹੈ, ਤੁਸੀਂ ਇਹਦੇ ਨਾਲ ਪਿਓਰ ਕਮਲ ਦਾ ਲਗਵਾਉਣਾ ਚਾਹੁੰਦੇ ਹੋ, ਪਿਓਰ ਔਰਗੈਂਜਾ ਦਾ ਲਗਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਬਹੁਤ ਹੀ ਪਿਆਰਾ ਪਾਰਟੀ ਵੇਅਰ ਸੂਟ ਰੈਡੀ ਕੀਤਾ ਜੀ ਆਪਾਂ ਨੇ। ਲਓ ਜੀ, ਸਕਰੀਨ ਦੇ ਉੱਪਰ ਤੁਹਾਨੂੰ ਮੇਰਾ WhatsApp number show ਹੋ ਰਿਹਾ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹਦੇ ਨਾਲ ਵੀ ਜੀ ਭਾਜੀ ਸਾਡੇ ਦੀ ਪੱਗ ਜਾ ਰਹੀ ਹੈ ਸੇਮ ਜੀ ਮੈਚਿੰਗ। ਇੱਕ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਪਿਸਤਾ ਸੂਟ ਦਿਖਾਇਆ ਸੀ ਫਸਟ ਤੇ ਔਰਗੈਂਜਾ ਬਾਂਧਨੀ ਵਾਲਾ, ਉਹਦੇ ਨਾਲ ਦੀ ਵੀ ਪੱਗ ਜਾ ਰਹੀ ਹੈ ਜੀ। ਇੱਕ ਤੁਹਾਨੂੰ ਆਪਾਂ ਨੇ ਜੋਰਜੱਟ ਦਾ ਦਿਖਾਇਆ ਸੀ, ਉਹਦੇ ਨਾਲ ਦੀ ਵੀ ਮੈਚਿੰਗ ਪੱਗ ਜਾ ਰਹੀ ਹੈ। ਤੇ ਇਹ ਮੈਂ ਤੁਹਾਨੂੰ ਤਾਂ ਦੱਸ ਰਹੀ ਹਾਂ ਕਿ ਅਗਰ ਕਿਸੇ ਭੈਣ ਨੂੰ ਨੀਡ ਹੈ, ਤੁਸੀਂ ਆਪਣਾ ਸੂਟ ਰੈਡੀ ਕਰਵਾ ਰਹੇ ਹੋ, ਤਾਂ ਤੁਸੀਂ ਨਾਲ ਆਪਣੇ ਹਸਬੈਂਡ ਦੀ ਪੱਗ ਵੀ ਮੰਗਵਾ ਸਕਦੇ ਹੋ। ਤੇ ਲਓ ਜੀ, ਇੱਕ ਚੀਜ਼ ਇਹਨਾਂ ਦੀ ਹੋਰ ਜਾ ਰਹੀ ਹੈ ਜੀ, ਬਹੁਤ ਹੀ ਪਿਆਰੀ।
ਲਓ ਜੀ, ਇਹ ਵੀ ਮੈਂ ਤੁਹਾਨੂੰ ਤਾਂ ਦਿਖਾ ਰਹੀ ਹਾਂ ਵੀਡੀਓ ਦੇ ਵਿੱਚ ਕਿ ਭੈਣਾਂ ਨੂੰ ਆਈਡੀਆ ਹੋ ਜਾਂਦਾ ਜੀ। ਤੇ ਲਓ ਜੀ, ਬਹੁਤ ਹੀ ਪਿਆਰੀ ਹਾਂਡੀ ਜਾ ਰਹੀ ਹੈ ਜੀ। ਉਹਨਾਂ ਨੇ ਸਪੈਸ਼ਲ ਕਿਹਾ ਸੀ ਕਿ ਸਾਡੇ ਵਾਸਤੇ ਇੱਕ ਹਾਂਡੀ ਭੇਜਿਓ, ਜਿਹਦੇ 'ਚ ਮਤਲਬ ਵਧੀਆ ਸਬਜ਼ੀ ਬਣ ਜੇ, 10-12 ਜਣਿਆਂ ਲਈ ਸਬਜ਼ੀ ਬਣ ਜੇ 10-12 ਕਿਲੋ ਦੀ। ਤੇ ਅੱਜ ਆਪਾਂ ਨੇ ਉਹ ਵੀ ਉਹਨਾਂ ਲਈ ਬਾਈ ਕੀਤੀ ਹੈ, ਬਹੁਤ ਹੀ ਪਿਆਰੀ ਹੈ ਤੇ ਮੈਨੂੰ ਪਰਸਨਲੀ ਬਹੁਤ ਪਸੰਦ ਆਈ। ਮੈਂ ਕਿਹਾ ਅਸੀਂ ਵੀ ਆਪਣੇ ਘਰ ਵਾਸਤੇ ਇਹੀ ਲਵਾਂਗੇ। ਅਗਰ ਤੁਸੀਂ ਇਹੋ ਜਿਹੀ ਕੋਈ ਚੀਜ਼ ਵੀ ਮੰਗਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ WhatsApp ਤੇ ਮੈਸੇਜ ਕਰਕੇ, ਅਸੀਂ ਤੁਹਾਨੂੰ ਇਹ ਵੀ ਨਾਲ ਰੈਡੀ ਕਰਕੇ ਭੇਜ ਦਾਂਗੇ ਜੀ। ਇਹ ਤਾਂ ਰੈਡੀ ਨਹੀਂ ਕਰਨੀ, ਇਹ ਤੁਹਾਨੂੰ ਐਨੀ ਟਾਈਮ ਮਿਲ ਜੇਗੀ, ਠੀਕ ਹੈ ਜੀ। ਇਹਨੂੰ ਆਪਾਂ ਨੇ ਕੁਝ ਨਹੀਂ ਰੈਡੀ ਕਰਨਾ। ਤੁਸੀਂ ਦੱਸ ਸਕਦੇ ਹੋ ਆਪਣੀ ਚੁਆਇਸ ਕਿ ਅਸੀਂ ਐਵੇਂ ਦੀ ਕੋਈ ਚੀਜ਼ ਲਾਈਕ ਕਰਦੇ ਹਾਂ, ਤਾਂ ਤੁਸੀਂ ਮੰਗਵਾ ਸਕਦੇ ਹੋ। ਇਹ ਵੀ ਇਹਨਾਂ ਦੇ ਸੂਟਾਂ ਦੇ ਨਾਲ ਹੀ ਜਾਣੀ ਹੈ ਜੀ। ਲਓ ਜੀ, ਚੈੱਕ ਕਰ ਲਓ ਜੀ। Weight ਕਾਫੀ ਹੈ ਜਿਹਦਾ, 3.5 ਕਿਲੋ ਦੇ ਅਕੋਰਡਿੰਗ weight ਸੀ ਇਹਦਾ। ਲਓ ਜੀ। ਤੇ ਇਹ ਸੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ। ਅਗਰ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।